ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦਾ ਬੇੜਾ ਗਰਕ ਕਿਵੇਂ ਹੋਇਆ, ਇੱਕ ਪਾਰਟ June 84 ਤੋਂ 15 ਕੁ ਦਿਨ ਪਹਿਲਾਂ ਦਾ ਤੁਹਾਡੇ ਸਾਹਮਣੇ ਰੱਖਣਾ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ। ਜਗਰਾਉਂ ਜ਼ਿਲ੍ਹਾ ਸੀ ਪੁਲਿਸ ਦਾ ਉਸ ਵਕਤ, ਤੇ ਹੁਣ ਲੁਧਿਆਣਾ ਜ਼ਿਲ੍ਹਾ ਹੈ। ਤੇ ਮੋਗੇ ਜ਼ਿਲ੍ਹੇ ਵਿੱਚ ਪਿੰਡ ਪੈਂਦਾ ਮਲਕ, ਉੱਥੋਂ ਦਾ ਇੱਕ ਸਰਪੰਚ ਸੀ ਬੰਤ ਸਿੰਘ, ਵੈਸੇ ਬੰਤਾ ਕਰਕੇ ਜਾਣਿਆ ਜਾਂਦਾ ਸੀ। ਇਹ ਤਿੰਨ ਭਰਾ ਸੀ। ਇਹਨਾਂ ਕੋਲੇ ਉਸ ਵਕਤ 150 ਕਿੱਲਾ ਜ਼ਮੀਨ ਸੀ, ਤੂਤੀ ਬੋਲਦੀ ਸੀ ਪੂਰੀ, ਜਿਵੇਂ ਉਹ ਹਿੰਮਤ ਦਾ ਗਾਣਾ ਹੁੰਦਾ, ਪੰਜਾਬ ਤੋਂ ਸਰੀ ਤੱਕ ਤੂਤੀ ਬੋਲਦੀ ਹੈ ਸਾਡੀ, ਤੇ ਉੱਦਾਂ ਇਹ ਸਰਪੰਚ ਦੀ ਵੀ ਤੂਤੀ ਬੋਲਦੀ ਸੀ। ਮੈਂ ਜਿਹੜੀ ਗੱਲ ਕਰਨੀ ਹੈ ਇਹਨੂੰ ਧਿਆਨ ਦੇ ਨਾਲ ਸੁਣਿਓ। June 84 ਤੋਂ ਇੱਕ ਹਫ਼ਤਾ ਪਹਿਲਾਂ ਭਿੰਡਰਾਂਵਾਲੇ ਨੇ ਆਪਣਾ ਪਰਿਵਾਰ ਜਦੋਂ ਸੇਫ ਰੱਖਣ ਲਈ ਮਲਕ ਪਿੰਡ ਭੇਜਿਆ, ਪਿੰਡ ਦੇ ਸਰਪੰਚ ਬੰਤਾ ਸਿੰਘ ਦੇ ਕੋਲ, ਤੇ ਉਦੋਂ ਬਾਅਦ ਦੇ ਵਿੱਚ ਐਂਟਰੀ ਹੁੰਦੀ ਹੈ ਜਿਹੜਾ ਜਥੇਦਾਰ ਸੀ ਅਕਾਲ ਤਖਤ ਦਾ Gurdev Singh Kaunke, ਇਹਦੇ ਕੁਝ ਗੁੰਡੇ ਹੈ। ਹੁਣ ਇਹਨੂੰ ਗੱਲ ਨੂੰ ਨਾ ਥੋੜਾ ਜਿਹਾ ਇਸ ਤਰੀਕੇ ਨਾਲ ਸੁਣਿਓ ਵੀ ਸਾਨੂੰ ਥੋੜੀ ਜਿਹੀ ਸਮਝ ਆ ਜਾਏ ਵੀ ਆਪਣਿਆਂ ਨੇ ਆਪਣਿਆਂ ਨੂੰ ਕਿੱਦਾਂ ਮਾਰਿਆ। ਔਰ ਜਿਹੜੇ ਬੰਦੇ ਕਹਿੰਦੇ ਸੀ ਇਹ ਕੌਮੀ ਯੋਧੇ ਨੇ, ਉਹ ਅੰਦਰ ਖਾਤੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਕਰਦੇ ਨੇ ਜਾਂ ਕੌਮ ਦਾ ਬੇੜਾ ਗਰਕ ਕਰਨ ਵਾਸਤੇ ਕਰਦੇ ਆ, ਇਹ ਗੱਲ ਧਿਆਨ ਦੇ ਨਾਲ ਸੁਣਿਓ। ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ ਜਗਰਾਉਂ ਹਲਕੇ ਦੇ ਵਿੱਚ, ਤੇ ਉਹਦੇ ਕੋਲ ਜਦੋਂ June 84 ਵਾਪਰ ਜਾਂਦੀ ਹੈ, ਉਦੋਂ ਬਾਅਦ ਦੇ ਵਿੱਚ ਜਿਹੜਾ 1999-90 ਦਾ ਅੱਤਵਾਦ ਦਾ ਦੌਰ ਸਿਖਰਾਂ ਤੇ ਸੀ, ਉਸ ਵਕਤ ਜਿਹੜੇ ਇਹ ਖਾੜਕੂ ਸੀ ਇਹਨਾਂ ਨੂੰ ਪੈਸੇ ਦੀ ਲੋੜ ਹੁੰਦੀ ਸੀ ਅਸਲੇ ਵਾਸਤੇ। ਇਹ ਅਮੀਰ ਲੋਕਾਂ ਨੂੰ ਜਾਂ ਆੜ੍ਹਤੀਏ ਲੋਕਾਂ ਨੂੰ ਟਾਰਗੇਟ ਕਰਕੇ ਪੈਸੇ ਮੰਗਦੇ ਸੀ। ਫਿਰ ਇਹ ਸ਼੍ਰੋਮਣੀ ਕਮੇਟੀ ਦੇ ਇੱਕ ਮੈਂਬਰ ਕੋਲ ਜਾਂਦੇ ਨੇ ਕਿ ਸਾਨੂੰ ਪੈਸਿਆਂ ਦੀ ਲੋੜ ਹੈ। ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਨਾ, ਇਹ ਇਹਨਾਂ ਨੂੰ ਇੱਕ ਸਟੋਰੀ ਦੱਸਦਾ ਹੈ ਕਿ ਤੁਹਾਨੂੰ ਪਤਾ ਹੈ ਕਿ ਤੁਹਾਨੂੰ ਕਰੋੜਾਂ ਰੁਪਈਆ ਮਿਲ ਸਕਦਾ ਹੈ। ਉਹ ਕਹਿੰਦੇ ਦੱਸੋ। ਕਹਿੰਦੇ ਜਿਹੜਾ 1978 ਦੇ ਵਿੱਚ ਨਿਰੰਕਾਰੀ ਕਾਂਡ ਹੋਇਆ ਸੀ, 13 ਸਿੰਘ ਮਾਰੇ ਗਏ ਸੀ ਨਿਰੰਕਾਰੀ ਗੁਰਬਚਨੇ ਵੱਲੋਂ। ਭਿੰਡਰਾਂਵਾਲੇ ਨੇ ਕਹਿੰਦੇ ਐਲਾਨ ਕੀਤਾ ਸੀ ਵੀ ਜਿਹੜਾ ਨਿਰੰਕਾਰੀ ਗੁਰਬਚਨੇ ਨੂੰ ਮਾਰੂਗਾ ਉਹਨੂੰ ਮੈਂ ਸੋਨੇ ਦੇ ਨਾਲ ਤੋਲੂੰਗਾ। ਇਹ ਸਭ ਨੂੰ ਪਤਾ ਹੈ, ਉਹਦੀ ਸਟੇਟਮੈਂਟ ਪਈ ਹੈ। ਕਹਿੰਦੇ ਜਿਹੜੇ ਭਿੰਡਰਾਂਵਾਲੇ ਦਾ ਪਰਿਵਾਰ ਹੈ ਨਾ, ਉਹਦੇ ਬੱਚੇ, ਉਹਦੀ ਵਾਈਫ ਮਲਕ ਪਿੰਡ ਦੇ ਵਿੱਚ ਬੰਤਾ ਸਿੰਘ ਦੇ ਘਰ ਰਹਿੰਦੇ ਰਹੇ ਨੇ। ਇਹ ਸੋਨੇ ਦੀਆਂ ਇੱਟਾਂ ਬੰਤਾ ਸਿੰਘ ਦੇ ਘਰ ਨੇ।
ਮੈਂ ਸ਼ਾਰਟ ਜਿਹਾ ਦੱਸ ਰਿਹਾ, ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਵੇ ਤਾਂ ਪੂਰੀ ਸਟੋਰੀ ਮੇਰੇ ਕੋਲ ਪਈ ਹੈ, ਮੈਂ ਸੈਂਡ ਕਰ ਦੂੰ, ਉਹ ਪੜ੍ਹ ਲਿਓ, ਫਿਰ ਥੋੜ੍ਹਾ ਜਿਹਾ ਭੁਲੇਖਾ ਨਿਕਲ ਜੂ। ਤੇ ਫਿਰ ਇਹ ਮਲਕ ਪਿੰਡ ਜਾਂਦੇ ਨੇ ਬੰਤਾ ਸਿੰਘ ਦੇ ਕੋਲ। ਇਹ ਬੰਦੇ ਕਿਹਦੇ ਨੇ? Gurdev Singh Kaunke ਦੇ, ਅੱਜ ਜਿਹਨੂੰ ਸਾਡੀਆਂ ਕਤੀੜਾਂ ਕਹਿੰਦੇ ਸੀ ਕਿ ਨਿਰਦੋਸ਼ ਮਾਰ ਦਿੱਤਾ। ਇਹਦੀ ਕਰਤੂਤ ਦੱਸਣ ਲੱਗਾ ਵੀ ਕਿੱਦਾਂ ਹੋਇਆ। ਅੱਛਾ, ਜਦੋਂ June 84 ਵਾਪਰ ਜਾਂਦੀ ਹੈ ਨਾ, ਉਦੋਂ ਬਾਅਦ ਦੇ ਵਿੱਚ ਭਿੰਡਰਾਂਵਾਲੇ ਦਾ ਪਰਿਵਾਰ ਤੇ ਪਿੰਡ ਦਾ ਸਰਪੰਚ ਬੰਤਾ ਸਿੰਘ ਇਹ ਬਾਬਾ ਠਾਕਰ ਸਿੰਘ ਕੋਲ ਚਲੇ ਜਾਂਦੇ ਨੇ ਮਹਿਤਾ ਚੌਂਕ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼। ਤੇ ਜਿਹੜੇ ਇਹ Gurdev Singh Kaunke ਦੇ ਬੰਦੇ ਨੇ ਅੱਤਵਾਦੀ, ਜਦੋਂ ਇਹ ਬੰਤਾ ਸਿੰਘ ਨੂੰ ਮਿਲਦੇ ਨੇ, ਉਹ ਕਹਿ ਦਿੰਦਾ ਕਿ ਭਿੰਡਰਾਂਵਾਲੇ ਦਾ ਪਰਿਵਾਰ ਮੇਰੇ ਘਰ ਰਹਿੰਦਾ ਸੀ, ਹੁਣ ਚਲਾ ਗਿਆ, ਮੈਨੂੰ ਪਤਾ ਨਹੀਂ ਵੀ ਸੋਨਾ ਕਿੱਥੇ ਹੈ, ਇੱਟਾਂ ਕਿੱਥੇ ਨੇ, ਮੈਨੂੰ ਕੋਈ ਪਤਾ ਨਹੀਂ। ਇਹ ਫਿਰ ਪੂਰੀ ਗੌਰ ਕਰਦੇ ਨੇ ਵੀ ਅਸੀਂ ਜਿਹੜਾ ਪਿੰਡ ਦਾ ਸਰਪੰਚ ਬੰਤਾ ਸਿੰਘ ਹੈ ਇਹਦੇ ਤੋਂ ਉਹ ਸੋਨਾ ਲੈਣਾ। ਫਿਰ ਕਹਿੰਦੇ 1991 ਦੀ ਜਿਹੜੀ ਵਿਸਾਖੀ ਹੈ ਨਾ, ਉਹ ਮਲਕ ਪਿੰਡ ਦੇ ਵਿੱਚ ਮਨਾਉਣ ਵਾਸਤੇ ਇਹ ਬੰਤਾ ਸਿੰਘ ਆਉਂਦਾ, ਨਿਸ਼ਾਨ ਸਾਹਿਬ ਦੀ ਸੇਵਾ ਕਰਨੀ ਹੁੰਦੀ ਹੈ। ਤੇ ਜਿਹੜੇ Gurdev Singh Kaunke ਦੇ ਬੰਦੇ ਨੇ ਅੱਤਵਾਦੀ, ਉਹ ਨਿਸ਼ਾਨ ਸਾਹਿਬ ਦੇ ਕੋਲ ਆ ਕੇ ਆਰਗੂਮੈਂਟ ਕਰਦੇ ਨੇ। ਚਾਰ ਬੰਦੇ ਹੁੰਦੇ ਨੇ, ਅਸਲਾ ਇਹਨਾਂ ਦੇ ਕੋਲ ਹੁੰਦਾ। ਇਹ ਬੰਤਾ ਸਿੰਘ ਨੂੰ ਕਹਿੰਦੇ ਆ ਕਿ ਜਿਹੜੀਆਂ ਇੱਟਾਂ ਭਿੰਡਰਾਂਵਾਲੇ ਦੇ ਪਰਿਵਾਰ ਕੋਲੇ ਆਈਆਂ ਸੀ ਭਾਈ ਰਣਜੀਤ ਸਿੰਘ ਜਥੇਦਾਰ ਨੂੰ ਤੋਲਣ ਵਾਸਤੇ, ਜਿਨ੍ਹਾਂ ਨੇ ਨਿਰੰਕਾਰੀ ਦਾ ਕਤਲ ਕੀਤਾ ਸੀ, ਵੀ ਉਹ ਇੱਟਾਂ ਕਿੱਥੇ ਨੇ? ਤੇ ਉਹ ਤੂੰ ਤੂੰ ਮੈਂ ਹੁੰਦਿਆਂ ਵਿੱਚੇ ਸੇਵਾ ਛੱਡ ਕੇ ਨਿਸ਼ਾਨ ਸਾਹਿਬ ਦੀ ਉਹ ਅੰਦਰ ਦਰਬਾਰ ਸਾਹਿਬ ਦੇ ਚਲਾ ਜਾਂਦਾ, ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ, ਉੱਥੇ ਜਾ ਕੇ ਚੌਰ ਕਰਨ ਲੱਗ ਜਾਂਦਾ। ਤੇ ਜਿਹੜੇ ਇਹ ਅੱਤਵਾਦੀ ਨੇ ਨਾ ਕੌਂਕੇ ਦੇ ਬੰਦੇ, ਇਹ ਉਹ ਬੰਤਾ ਸਿੰਘ ਨੂੰ, ਸਰਪੰਚ ਨੂੰ ਚੌਰ ਕਰਦੇ ਨੂੰ ਗੋਲੀਆਂ ਮਾਰ ਕੇ ਉੱਥੇ ਮਾਰ ਦਿੰਦੇ ਆ ਗੁਰੂ ਕੀ ਹਜ਼ੂਰੀ ਦੇ ਵਿੱਚ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ। ਇਹ ਬੰਦੇ ਕਿਹਦੇ ਨੇ? Gurdev Singh Kaunke, ਜਿਹੜਾ ਜਥੇਦਾਰ ਸੀ, ਜਿਹਨੂੰ ਸਾਡੀਆਂ ਕਤੀੜਾਂ ਕਹਿੰਦੀਆਂ ਨੇ ਕਿ ਬਾਦਲਾਂ ਨੇ ਪਤਾ ਨਹੀਂ ਕਿਹਨੇ ਕਤਲ ਕਰ ਦਿੱਤਾ। ਹੁਣ ਇਹ ਕੌਣ ਨੇ? ਇਹ ਜਥੇਦਾਰ ਕਹਿੰਦਾ ਸੀ ਜਿਹੜੀਆਂ ਇੱਟਾਂ ਭਿੰਡਰਾਂਵਾਲੇ ਦੇ ਪਰਿਵਾਰ ਕੋਲੇ ਸੋਨੇ ਦੀਆਂ ਆਈਆਂ ਨੇ ਉਹ ਸਾਨੂੰ ਦਿਓ। ਯਾਨੀ ਕਿ Gurdev Singh Kaunke ਦੇ ਕਹਿਣ ਤੇ ਉਹ ਬੰਤਾ ਸਿੰਘ ਮਲਕ ਪਿੰਡ ਵਾਲੇ ਦਾ ਕਤਲ ਕੀਤਾ ਗਿਆ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਇਹ ਜਿਹੜੀ ਸਟੋਰੀ ਹੈ ਨਾ, ਮੈਂ ਸ਼ਾਰਟ ਜਿਹੀ ਸੁਣਾਈ ਹੈ, ਔਰ ਜੇ ਵਧੀਆ ਤਰੀਕੇ ਨਾਲ ਕਿਸੇ ਨੇ ਇਹਦੀ ਘੋਖ ਕਰਨੀ ਹੋਵੇ ਤਾਂ ਮੈਨੂੰ ਫੋਨ ਕਰ ਲਿਓ, ਮੈਂ WhatsApp ਤੇ ਸੈਂਡ ਕਰ ਲਊ, ਤੁਸੀਂ ਪੜ੍ਹ ਲਿਓ ਵੀ ਇਹ ਕੀ ਹੋਇਆ ਸੀ। ਮੈਂ ਗੱਲ ਸਿਰਫ ਇਹ ਕਹਿਣੀ ਆ ਵੀ ਇੱਕ ਪਾਸੇ ਇਹ ਲੋਕ ਭਿੰਡਰਾਂਵਾਲੇ ਨੂੰ ਕੌਮ ਦਾ ਜਰਨੈਲ ਮੰਨ ਕੇ ਚੱਲਦੇ ਸੀ। ਅੱਛਾ, ਮੈਂ ਹੁਣ ਇੱਕ ਬੇਨਤੀ ਇੱਥੇ ਹੋਰ ਕਰਨੀ ਹੈ, ਇਹਨੂੰ ਯਕੀਨ ਕਰਿਓ ਚਾਹੇ ਨਾ ਕਰਿਓ।
ਭਿੰਡਰਾਂਵਾਲੇ ਓਨੇ ਦੋਸ਼ੀ ਨਹੀਂ ਹੈਗੇ, ਉਹਨਾਂ ਦਾ ਇੰਨਾ ਕਿਰਦਾਰ ਘਟੀਆ ਨਹੀਂ ਹੈਗਾ ਸੀ ਜਿੰਨੀ ਮਿੱਟੀ ਇਹਨਾਂ ਹਰਾਮਖੋਰਾਂ ਨੇ ਉਹਦੀ ਬਾਅਦ ਵਿੱਚ ਪਟਾਈ ਹੈ। ਇਹ ਗੱਲ ਸਮਝ ਲਓ ਚੰਗੇ ਤਰੀਕੇ ਨਾਲ। ਉਹ ਅਨਪੜ੍ਹ ਜਿਹਾ ਬੰਦਾ ਸੀ, ਇਹਨਾਂ ਦੀ ਰਾਜਨੀਤੀ ਨੂੰ, ਇਹਨਾਂ ਦੀ ਕੁਟਲ ਨੀਤੀ ਨੂੰ ਸਮਝ ਨਹੀਂ ਸਕਿਆ। ਹੁਣ ਭਿੰਡਰਾਂਵਾਲੇ ਦਾ ਪਰਿਵਾਰ ਬੰਤਾ ਸਿੰਘ ਦੇ ਘਰ ਰਹਿੰਦਾ ਰਿਹਾ, ਜਾਣੀ ਕਿ ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਅਟੈਕ ਹੋਣ ਤੋਂ ਕੁਝ ਕੁ ਦਿਨ ਪਹਿਲਾਂ ਮਲਕ ਪਿੰਡ ਮੋਗੇ ਦੇ ਵਿੱਚ ਆਉਂਦਾ ਹੈ ਤੇ ਜਦੋਂ June 84 ਵਾਪਰ ਜਾਂਦੀ ਹੈ, ਉਦੋਂ ਥੋੜ੍ਹੇ ਟਾਈਮ ਬਾਅਦ ਉਹ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਚੌਂਕ ਬਾਬਾ ਠਾਕਰ ਸਿੰਘ ਜਿਹੜਾ ਗੂੰਗਾ ਕਹਿੰਦਾ ਸੀ ਭਿੰਡਰਾਂਵਾਲਾ ਸ਼ਹੀਦ ਨਹੀਂ ਹੋਇਆ, ਉਹਦੇ ਕੋਲੇ ਜਾ ਕੇ ਰਹਿੰਦਾ। ਇਹਦੇ ਵਿੱਚ ਕਈ ਤੱਥ ਸਾਹਮਣੇ ਆ ਗਏ। ਇੱਕ ਤਾਂ ਇਹ ਸਬੂਤ ਮਿਲ ਗਿਆ ਵੀ ਭਿੰਡਰਾਂਵਾਲੇ ਨੇ ਆਪਣਾ ਪਰਿਵਾਰ ਉੱਥੋਂ ਕੱਢ ਦਿੱਤਾ ਸੀ, ਆਪਣੇ ਬੱਚੇ ਬਚਾਏ ਨੇ। ਜਿਵੇਂ ਕੁੱਕੜੀ ਖੰਭਾਂ ਥੱਲੇ ਆਪਣੇ ਬੱਚਿਆਂ ਨੂੰ ਲੁਕੋ ਲੈਂਦੀ ਹੈ ਨਾ ਠੰਡ ਲੱਗਣ ਤੋਂ, ਤੇ ਉੱਦਾਂ ਭਿੰਡਰਾਂਵਾਲੇ ਨੇ ਵੀ ਆਪਣਾ ਪਰਿਵਾਰ ਬਚਾਇਆ ਸੀ। ਤੇ ਹੁਣ ਜਿਹੜੇ ਕਹਿੰਦੇ ਸੀ ਭਿੰਡਰਾਂਵਾਲਾ ਕੌਮ ਦਾ ਹੀਰੋ ਹੈ, ਤੇ ਉਹ ਭਿੰਡਰਾਂਵਾਲੇ ਦੇ ਪਰਿਵਾਰ ਦੇ ਕੋਲੋਂ ਸੋਨੇ ਦੀਆਂ ਇੱਟਾਂ ਭਾਲਦੇ ਸੀ। ਇਹ ਸੋਨੇ ਦੀਆਂ ਇੱਟਾਂ ਉਸ ਵਕਤ ਹੈਗੀਆਂ ਸੀ, ਕੋਈ ਸ਼ੱਕ ਨਹੀਂ। ਬਹੁਤ ਲੋਕਾਂ ਨੇ ਇਹ ਕਿਹਾ ਸੀ ਕਿ ਜੇ ਭਿੰਡਰਾਂਵਾਲਾ ਨਿਰੰਕਾਰੀ ਗੁਰਬਚਨੇ ਨੂੰ ਜਿਹੜਾ ਮਾਰੂਗਾ ਉਹਨੂੰ ਤੋਲਾਂਗਾ ਸੋਨੇ ਦੇ ਨਾਲ। ਇਹ ਸੱਚ ਆ, ਬਿਲਕੁਲ ਇਹ ਹੋਇਆ ਸੀ। ਪਰ Gurdev Singh Kaunke ਦੀ ਕਰਤੂਤ ਵੀ ਸਾਹਮਣੇ ਆ ਗਈ। ਭਿੰਡਰਾਂਵਾਲੇ ਨੇ ਆਪਣਾ ਪਰਿਵਾਰ ਕਿੱਦਾਂ ਬਚਾਇਆ ਇਹ ਵੀ ਸਾਹਮਣੇ ਆ ਗਿਆ। ਔਰ ਜਿਹੜੀਆਂ ਇੱਟਾਂ ਸੀ ਉਹ ਸੋਨੇ ਦੀਆਂ, ਉਹ ਕਿੱਥੇ ਗਈਆਂ, ਇਹ ਸਸਪੈਂਸ ਹੈ। ਇੰਗਲਿਸ਼ ਵਿੱਚ ਇਦਾਂ ਹੀ ਕਹਿੰਦੇ ਹੁੰਦੇ ਆ। ਤੇ ਇਹ ਆਪ ਹੁਣ ਘੋਖ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।